ਦਿੱਲੀ ਤੇ ਲਾਹੌਰ ਵਿੱਚ, ਦਿੱਲੀ ਤੇ ਲਾਹੌਰ ਵਿੱਚ, ਫੇਰ ਚਮਕੌਰ ਵਿੱਚ।
ਹਾਂ, ਦਿੱਲੀ ਤੇ ਲਾਹੌਰ ਵਿੱਚ, ਦਿੱਲੀ ਤੇ ਲਾਹੌਰ ਵਿੱਚ, ਫੇਰ ਚਮਕੌਰ ਵਿੱਚ। ਮੌਤ ਨਾਲ ਸਿੱਧਾ ਨਾਤਾ, ਮੌਤ ਨਾਲ ਸਿੱਧਾ ਨਾਤਾ ਜੋੜਿਆ ਸ਼ਹੀਦਾਂ ਨੇ। ਮੌਤ ਨਾਲ ਸਿੱਧਾ ਨਾਤਾ ਜੋੜਿਆ ਸ਼ਹੀਦਾਂ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਧੰਨ ਧੰਨ ਬਾਬਾ ਬੁੱਢਾ ਜੀ ਸਾਲਾਨਾ ਜੋੜ ਮੇਲਾ ਜੋ ਲੱਗਦਾ, ਉੱਥੇ ਪਹੁੰਚੇ ਹੋਏ ਹਾਂ। ਲਗਾਤਾਰ ਸੰਗਤਾਂ ਕਈ ਦਿਨਾਂ ਤੋਂ ਇੱਥੇ ਪਹੁੰਚ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸੰਗਤਾਂ ਦਾ ਭਾਰੀ ਇਕੱਠ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹਦੇ ਵਿੱਚ ਕੀ ਕੀ ਖਾਸ ਹੈ ਔਰ ਕਿੰਨੀਆਂ ਕੁ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ, ਸਾਰੇ ਦ੍ਰਿਸ਼ ਜਿਹੜੇ ਤੁਹਾਨੂੰ ਦਿਖਾਏ ਜਾਣਗੇ। ਧੰਨ ਧੰਨ ਬਾਬਾ ਬੁੱਢਾ ਜੀ ਦੇ ਮੇਲੇ ਤੇ, ਸਾਲਾਨਾ ਜੋੜ ਮੇਲਾ ਜੋ ਹਰ ਸਾਲ ਮਨਾਇਆ ਜਾਂਦਾ, ਉੱਥੇ ਪਹੁੰਚੇ ਹਾਂ। ਆਓ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਦਾ ਮਹੀਨਾ ਗਰਮੀ ਦੀ ਰੁੱਤ ਸੀ, ਮੱਝਾਂ ਗਾਈਆਂ ਚਾਰਦਾ ਜੱਟਾਂ ਦਾ ਪੁੱਤ ਸੀ, ਮੱਝਾਂ ਗਾਈਆਂ ਚਾਰਦਾ ਜੱਟਾਂ ਦਾ ਪੁੱਤ ਸੀ।
ਹਰੇਕ ਉਹਨੂੰ ਬੂੜਾ ਹੀ ਬੁਲਾਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ।
ਓ ਹਾੜ ਦਾ ਮਹੀਨਾ ਗਰਮੀ ਦੀ ਰੁੱਤ ਸੀ, ਮੱਝਾਂ ਗਾਈਆਂ ਚਾਰਦਾ ਜੱਟਾਂ ਦਾ ਪੁੱਤ ਸੀ, ਮੱਝਾਂ ਗਾਈਆਂ ਚਾਰਦਾ ਜੱਟਾਂ ਦਾ ਪੁੱਤ ਸੀ।
ਹਰੇਕ ਉਹਨੂੰ ਬੂੜਾ ਹੀ ਬੁਲਾਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ।
ਓ ਵੇਖ ਰੱਬੀ ਨੂਰ ਦਾ ਦੀਵਾਨਾ ਹੋ ਗਿਆ, ਸੱਚੀ ਮੁੱਚੀ ਬੂੜਾ ਮਸਤਾਨਾ ਹੋ ਗਿਆ, ਸੱਚੀ ਮੁੱਚੀ ਬੂੜਾ ਮਸਤਾਨਾ ਹੋ ਗਿਆ।
ਓ ਸੰਤਾਂ ਦੀ ਸੇਵਾ ਕਰ ਦਿਲ ਚਾਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ।
ਓ ਗਾਇਆਂ ਦੀ ਰਾਖੀ ਕਰਨੀ ਜ਼ਰੂਰ ਜੀ, ਬੂੜਾ ਬੈਠ ਜਾਂਦਾ ਕੋਲ ਹੀ ਹਜੂਰ ਜੀ, ਬੂੜਾ ਬੈਠ ਜਾਂਦਾ ਕੋਲ ਹੀ ਹਜੂਰ ਜੀ।
ਓ ਪਲੋ ਪਲੀ ਗਾਈਆਂ ਮੋੜ ਕੇ ਲਿਆਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ।
ਨਾਨਕ ਗੁਰੂ ਦੇ ਨਾਲ ਪਿਆਰ ਹੋ ਗਿਆ, ਬੂੜੇ ਉੱਤੇ ਨਜ਼ਰਾਂ ਦਾ ਵਾਰ ਹੋ ਗਿਆ, ਬੂੜੇ ਉੱਤੇ ਨਜ਼ਰਾਂ ਦਾ ਵਾਰ ਹੋ ਗਿਆ।
ਸਤ ਕਰਤਾਰ ਚਿੱਤ ਚੋ ਵਸਾਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ।
ਓ ਇੱਕ ਪਲ ਗੁਰਾਂ ਦਾ ਵਿਛੋੜਾ ਸਹੇ ਨਾ, ਗਾਇਆਂ ਕੋਲ ਇੱਕ ਵੀ ਮਿੰਟ ਬਹੇ ਨਾ, ਗਾਇਆਂ ਕੋਲ ਇੱਕ ਵੀ ਮਿੰਟ ਬਹੇ ਨਾ।
ਹੋ ਖੂਹ ਉਤੋਂ ਬੂੜਾ ਜਲ ਹੀ ਲਿਆਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ।
ਓ ਦਿਲ ਵਿੱਚ ਝੱਟ ਏ ਖਿਆਲ ਆ ਗਿਆ, ਭੁੱਖਾ ਕੋਈ ਇੱਥੇ ਹੈ ਗੋਪਾਲ ਆ ਗਿਆ, ਭੁੱਖਾ ਕੋਈ ਇੱਥੇ ਹੈ ਗੋਪਾਲ ਆ ਗਿਆ।
ਹੋ ਸੁਰਤੀ ਅਕਾਲ ਭੇਟ ਹੀ ਚੜਾਉਂਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ, ਉਹ ਤਾਂ ਰੱਬੀ ਜੋਤ ਦਾ ਦੀਦਾਰ ਪਾਵਦਾ।
ਓ।